ਅਸੀਂ ਭਰਾ ਜੀ ਦੋਵੇਂ ਟੀਮਾਂ ਪੜ੍ਹਦੇ ਆ ਨਾ ਯਾਰ, ਹੁਣ ਬਹੁਤ ਸਮਾਂ ਹੋ ਗਿਆ ਏ ਤੁਹਾਨੂੰ ਆਵਾਜ਼ਾਂ ਮਾਰਦੇ ਨੂੰ ਯਾਰ।
ਹਾਂ, ਮੈਚ ਤੋਂ ਬਾਅਦ ਵੜਿੰਗ ਤੇ ਮਹਿਮਾ ਸਰਜਾ ਇਹਦਾ।
ਆਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ ਇੱਕ ਪਾਸੇ ਵੇਖਾਂਗੇ ਕਹਿੰਦੇ ਮਹਿਮੇ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬਾਬਾ ਧਰਮਦਾਸ ਜੀ ਸਭ ਨੂੰ ਮੰਗੀਆਂ ਮੁਰਾਦਾਂ ਵੰਡੇ, ਕੋਈ ਰੋਟੀਆਂ ਕੋਈ ਵਹੁਟੀਆਂ ਕੋਈ ਭਾਲਦੀ ਮੁੰਡੇ। ਮੈਂ ਆਖਾਂਗਾ ਬਾਬਾ ਜੀ ਕੋਈ ਮੇਰੀ ਵੀ ਜੜ ਲਾਵੋ, ਮੈਂ ਪੀਰ ਨੂੰ ਮਨਾਉਣ ਚੱਲੀ ਆਂ, ਜਿਹਨੇ ਵੇਖਣਾ ਤਮਾਸ਼ਾ ਆਵੋ। ਇਹਨੂੰ ਘੱਲੋ ਯਾਰ ਨਿੱਕੇ ਜਿਹੇ ਨੂੰ। ਹਾਂ, ਕਿਆ ਬਾਤ ਹੈ। ਹੁਣ ਤਾੜੀਆਂ ਮਾਰ ਦਿਓ ਇੱਕ ਵਾਰੀ। ਲੈ ਵੀ ਜ਼ਿਆਦੇ ਇਹਨੂੰ ਤੰਗ ਨਹੀਂ ਕਰਨਾ। ਹਾਂ, ਇਹਦੀ ਛੁਰਲੀ ਛੱਡੀ ਆ ਤੇ ਹੌਸਲਾ ਵੱਧ ਜਾਂਦਾ ਜੇ ਭੱਜ ਗਿਆ ਤੇ। ਹਾਂ, ਬਹੁਤ ਵਧੀਆ ਮੁਕਾਬਲਾ, ਕਿਆ ਬਾਤ ਹੈ। ਹਾਂ, ਲੈ ਵੀ ਜਸਵੀਰ ਸਰਪੰਚ ਸਾਹਿਬ, ਆ ਇਹ ਆ, ਹਟ ਜਾ, ਹਟ ਜਾ, ਤੂੰ ਉਹਨਾਂ ਦੇ ਪਿੰਡ ਆਇਆ। ਹਾਂ, ਫਿਰ ਕਹਿਣਗੇ ਵੀ ਕੁੱਕੜ ਵਾਂਗੂ ਫੜ ਕੇ ਤੇਰੀ ਧੌਣ ਮਰੋੜੀ ਗਈ।